ਸ਼ਿਕਾਰੀ ਵੱਲੋਂ ਕੈਦ ਕੀਤਾ ਕੋਈ ਸ਼ੇਰ ਜਿਹੜਾ ਸ਼ਿਕਾਰੀ ਦਾ ਕੋਈ ਹਥਿਆਰ ਵਰਤ ਕੇ ਪਿੰਜਰਾ ਤੋੜ ਕੇ ਬਾਹਰ ਆਉਣਾ ਚਾਹੁੰਦਾ ਹੋਵੇ, ਉੱਥੇ ਤੁਸੀਂ ਸ਼ਿਕਾਰੀ ਨੂੰ ਮਾੜਾ ਕਹੋਗੇ ਜਾਂ ਸ਼ੇਰ ਨੂੰ? ਅੱਜ ਕੱਲ੍ਹ ਇੱਕ ਬੰਦੇ ਦੇ ਚਰਚੇ ਆ ਜਿਹੜਾ ਸ਼ਿਕਾਰੀ ਦੇ ਪਿੰਜਰੇ ਨੂੰ ਸ਼ਿਕਾਰੀ ਦੇ ਹਥਿਆਰ ਦੇ ਨਾਲ ਤੋੜ ਕੇ ਬਾਹਰ ਆਉਣਾ ਚਾਹੁੰਦਾ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਨੇ ਚੋਣ ਲੜਨ ਦਾ ਫੈਸਲਾ ਕਰ ਲਿਆ। ਬਹੁਤ ਸਾਰੇ ਬੰਦਿਆਂ ਦਾ ਇਹਦੇ 'ਤੇ ਵਿਰੋਧ ਆ ਤੇ ਉਹਨਾਂ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਬਹੁਤ ਸਾਰੀਆਂ ਸਟੇਟਮੈਂਟਾਂ ਜਿੱਥੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਕਦੀ ਚੋਣ ਸਿਸਟਮ ਦਾ ਹਿੱਸਾ ਨਹੀਂ ਬਣੂੰਗਾ। ਬਿਲਕੁਲ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਇੱਦਾਂ ਦੀਆਂ ਬਹੁਤ ਸਾਰੀਆਂ ਸਟੇਟਮੈਂਟਸ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਕਦੇ ਵੀ ਚੋਣਾਂ ਦੇ ਮੁਕੰਮਲ ਬਾਈਕਾਟ ਕਰਨ ਦੀ ਗੱਲ ਨਹੀਂ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਨੇ ਹਮੇਸ਼ਾ ਇਹ ਗੱਲ ਕਹੀ ਸੀ ਕਿ ਜਿਹੜੇ ਵੀ ਸਿੱਖ ਚੋਣ ਮੈਦਾਨ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹਨਾਂ ਦਾ ਸਮਰਥਨ ਕਰਨਾ ਸਾਡਾ ਫਰਜ਼ ਆ, ਕਿਉਂਕਿ ਇਹ ਮੈਦਾਨ ਖਾਲੀ ਨਹੀਂ ਛੱਡਿਆ ਜਾ ਸਕਦਾ। ਜਦੋਂ ਕੌਮਾਂ ਕਿਸੇ ਦੇਸ਼ ਦੇ ਨਾਲ ਆਪਣੀ ਆਜ਼ਾਦੀ ਦੀ ਜੰਗ ਦੇ ਵਿੱਚ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀ ਯੁੱਧ ਨੀਤੀ ਦਾ ਹਿੱਸਾ ਹੁੰਦੀਆਂ ਨੇ। ਬਹੁਤ ਸਾਰੇ ਪੈਂਤੜੇ, ਬਹੁਤ ਸਾਰੇ ਟੈਕਟਿਕਸ ਐਸੇ ਹੁੰਦੇ ਨੇ ਜਿਹੜੀਆਂ ਕੌਮਾਂ ਵਰਤਦੀਆਂ ਨੇ ਆਪਣੀ ਆਜ਼ਾਦੀ ਦੀ ਜੰਗ ਨੂੰ ਸਫਲ ਬਣਾਉਣ ਦੇ ਲਈ। ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣਾਂ ਦੇ ਵਿੱਚ ਆਉਣਾ ਇਸ ਕਰਕੇ ਨਹੀਂ ਆ ਕਿ ਉਹ ਇੰਡੀਆ ਜਾਂ ਪੰਜਾਬ ਦੇ ਡੈਮੋਕ੍ਰੈਟਿਕ ਸਟਰਕਚਰ ਨੂੰ, ਲੋਕਤੰਤਰ ਨੂੰ ਤਗੜਾ ਕਰਨਾ ਚਾਹੁੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣਾਂ ਦੇ ਵਿੱਚ ਆਉਣ ਦਾ ਸਿਰਫ ਇੱਕੋ ਇੱਕ ਮਕਸਦ ਆ ਕਿ ਆਪਣੀ ਤੇ ਆਪਣੇ ਸਾਥੀਆਂ ਦੀ ਰਿਹਾਈ ਕਰਵਾਈ ਜਾਵੇ ਤੇ ਬਾਹਰ ਆ ਕੇ ਕੌਮ ਦੇ ਲਈ ਕੰਮ ਕੀਤਾ ਜਾਵੇ। ਜਿਨ੍ਹਾਂ ਸਮਿਆਂ ਦੇ ਵਿੱਚ ਨਾ ਕੋਈ ਪ੍ਰਸ਼ਾਸਨ, ਨਾ ਰਾਜਸੀ ਦਬਾਅ ਤੇ ਨਾ ਹੀ ਕੋਈ ਜੁਡੀਸ਼ਰੀ ਕੰਮ ਕਰਨ ਡਈ ਆ, ਜਿਨ੍ਹਾਂ ਸਮਿਆਂ ਦੇ ਵਿੱਚ ਆਪਾਂ ਵੇਖਿਆ ਕਿ ਪਿਛਲੇ ਤਕਰੀਬਨ ਇੱਕ ਸਾਲ ਤੋਂ ਫੇਸਬੁੱਕ ਦੀਆਂ ਗਰਾਊਂਡਸ ਦੇ ਉੱਤੇ, ਫੇਸਬੁੱਕ ਦੀਆਂ ਪੋਸਟਾਂ ਦੇ ਉੱਤੇ ਜਿਹੜਾ ਐਨ ਐਸ ਏ ਲੱਗਣ ਡਿਆ, ਜਿਨ੍ਹਾਂ ਸਮਿਆਂ ਦੇ ਵਿੱਚ ਸਿੱਖਾਂ ਨੂੰ ਆਪਣੇ ਤਖਤ ਸਾਹਿਬਾਨਾਂ 'ਤੇ ਜਾ ਕੇ ਅਰਦਾਸ ਕਰਨ ਦੀ ਆਗਿਆ ਨਹੀਂ ਹੈਗੀ, ਜਿਨ੍ਹਾਂ ਸਮਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੈਦ ਬੰਦਿਆਂ ਨੂੰ ਮੈਡੀਕਲ ਗਰਾਊਂਡਸ ਦੇ ਉੱਤੇ ਵੀ ਜ਼ਮਾਨਤਾਂ ਨਹੀਂ ਮਿਲ ਰਹੀਆਂ, ਬੰਦਿਆਂ ਨੂੰ ਤਾਂ ਛੱਡੋ ਗੱਡੀਆਂ ਨੂੰ ਜ਼ਮਾਨਤਾਂ ਨਹੀਂ ਮਿਲ ਰਹੀਆਂ। ਜੇਕਰ ਉਹਨਾਂ ਸਮਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਇਸ ਤਰੀਕੇ ਨੂੰ ਵਰਤ ਕੇ ਆਪਣੀ ਤੇ ਆਪਣੇ ਸਾਥੀਆਂ ਦੀ ਰਿਹਾਈ ਕਰਾਉਣਾ ਚਾਹੁੰਦੇ ਆ ਤੇ ਇਹਦੇ ਵਿੱਚ ਗਲਤ ਕੀ ਆ? ਚੋਣਾਂ ਲੜਨ ਦਾ ਫੈਸਲਾ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਸਿੱਖ ਧਰਮ ਦਾ ਕੋਈ ਵੀ ਐਸਾ ਅਸੂਲ ਭੰਗ ਨਹੀਂ ਕੀਤਾ, ਕਿਉਂਕਿ ਰਾਜਨੀਤੀ ਸਿੱਖਾਂ ਦੇ ਲਈ ਕਦੇ ਵੀ ਅਛੂਤ ਨਹੀਂ ਰਹੀ। ਸੰਤਾਲੀ ਤੋਂ ਪਹਿਲਾਂ ਗੋਰਿਆਂ ਦੇ ਸਮੇਂ ਤੇ ਸੰਤਾਲੀ ਤੋਂ ਬਾਅਦ ਭਾਰਤੀ ਸਿਸਟਮ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਚੋਣਾਂ ਲੜਦੇ ਰਹੇ ਆ। ਬਹੁਤ ਸਾਰੇ ਸਿੱਖ ਅਕਾਲੀਆਂ ਤੇ ਕਾਂਗਰਸੀਆਂ ਵੱਲੋਂ ਚੋਣਾਂ ਲੜਦੇ ਰਹੇ ਆ, ਜਿਹੜੇ ਸੰਤ ਮਹਾਂਪੁਰਖ ਵੀ ਰਹੇ ਆ। ਕਈ ਸਿੱਖ ਇੱਦਾਂ ਦੇ ਵੀ ਰਹੇ ਆ ਜਿਹੜੇ ਦੀਵਾਨ ਵੀ ਲਾਉਂਦੇ ਰਹੇ ਆ, ਜਿਹੜੇ ਅੰਮ੍ਰਿਤ ਵੀ ਛਕਾਉਂਦੇ ਰਹੇ ਆ, ਬਾਣੇ 'ਚ ਵੀ ਸੀ, ਤੇ ਜਿਹੜੇ ਸਿੱਖ ਚੋਣਾਂ ਵੀ ਲੜਦੇ ਰਹੇ ਆ। ਸੋ ਰਾਜਨੀਤੀ ਸਿੱਖਾਂ ਦੇ ਲਈ ਕਦੇ ਵੀ ਅਛੂਤ ਨਹੀਂ ਹੈਗੀ। ਉਂਝ ਵੀ ਸਿੱਖਾਂ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਇਹਨਾਂ ਹਾਲਾਤਾਂ ਦੇ ਵਿੱਚ, ਜਿਨ੍ਹਾਂ ਹਾਲਾਤਾਂ ਦੇ ਵਿੱਚ ਹੋਰ ਕੋਈ ਵੀ ਸੁਣਵਾਈ ਨਹੀਂ ਹੈਗੀ, ਉੱਥੇ ਚੋਣਾਂ ਲੜਨ ਦਾ ਫੈਸਲਾ ਕਰਕੇ ਆਪਣੀ ਤੇ ਆਪਣੇ ਨਾਲ ਦੇ ਸਿੰਘਾਂ ਦੀ ਰਿਹਾਈ ਕਰਵਾਉਣਾ ਚਾਹੁੰਦੇ ਆ, ਤੇ ਇਹਦੇ 'ਚ ਕੁਛ ਗਲਤ ਨਹੀਂ ਆ, ਕਿਉਂਕਿ ਸਿੱਖ ਪਹਿਲਾਂ ਵੀ, ਪਹਿ ਅੱਜ ਨਹੀਂ, ਪਹਿਲੇ ਸਮਿਆਂ ਦੇ ਵਿੱਚ ਵੀ ਜੇਲ੍ਹਾਂ ਦੇ ਵਿੱਚੋਂ ਬਾਹਰ ਆਉਣ ਦੇ ਲਈ ਬਹੁਤ ਸਾਰੇ ਪੈਂਤੜੇ ਵਰਤਦੇ ਰਹੇ ਆ। ਸੋ ਇਹ ਕੋਈ ਪਹਿਲਾ ਕੰਮ ਨਹੀਂ ਆ ਕਿ ਕੋਈ ਸਿੱਖ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਲਈ ਕਿਸੇ ਸੰਵਿਧਾਨਿਕ ਤੌਰ ਤਰੀਕੇ ਦਾ ਕੋਈ ਮਦਦ ਲੈਣ ਡਿਆ। ਕਈਆਂ ਦਾ ਕਹਿਣਾ ਕਿ ਫਲਾਣੇ ਫਲਾਣੇ ਸਿੰਘਾਂ ਨੇ ਤਾਂ ਤੀਹ ਤੀਹ ਸਾਲ ਜੇਲ੍ਹ ਕੱਟੀ ਸੀ, ਫਲਾਣਾ ਸਿੰਘ ਇੰਨੇ ਸਾਲਾਂ ਤੋਂ ਜੇਲ੍ਹ ਦੇ ਵਿੱਚ ਆ ਤੇ ਇਹ ਸਿਰਫ ਇੱਕ ਸਾਲ ਜੇਲ੍ਹ ਦੇ ਵਿੱਚ ਜਾ ਕੇ ਤੇ ਬਾਹਰ ਆਉਣ ਦੀਆਂ ਗੱਲਾਂ ਕਰਨ ਲੱਗ ਪਏ ਆ।
ਇਹ ਕੋਈ ਕਸਵੱਟੀ ਨਹੀਂ ਆ ਕਿ ਕੌਣ ਕਿੰਨੇ ਸਾਲ ਜੇਲ੍ਹ ਦੇ ਵਿੱਚ ਰਵੇ ਤੇ ਉਦੋਂ ਬਾਅਦ ਜਾ ਕੇ ਉਹ ਰਿਹਾਈ ਦੀ ਗੱਲ ਕਰੇ, ਪਰ ਇੰਨੇ ਸਾਲਾਂ ਤੋਂ ਪਹਿਲਾਂ ਉਹ ਰਿਹਾਈ ਦੀ ਗੱਲ ਨਾ ਕਰੇ। ਦੂਜੀ ਗੱਲ ਵੀ ਜੇਲ੍ਹਾਂ ਕੋਈ ਐਸੇ ਜੰਗ ਦੇ ਮੈਦਾਨ ਨਹੀਂ ਹੈਗੇ ਜਿੱਥੇ ਰਹਿ ਕੇ ਕੋਈ ਬੰਦਾ ਯੋਧਾ ਬਣ ਸਕਦਾ ਤੇ ਜਿੱਥੋਂ ਬਾਹਰ ਨਿਕਲਣ ਦੀ ਗੱਲ ਕਰਕੇ ਕੋਈ ਕਰਦਾ ਤੇ ਇਹ ਮੰਨਿਆ ਜਾਊਗਾ ਕਿ ਜੰਗ ਦੇ ਮੈਦਾਨ 'ਚੋਂ ਭੱਜਣ ਦੀ ਗੱਲ ਕਰਨ ਡਿਆ। ਜੇਲ੍ਹਾਂ ਕੋਈ ਐਸਾ ਥਾਂ ਵੀ ਨਹੀਂ ਹੈਗਾ ਵੀ ਜਿਹਨੂੰ ਆਪਾਂ ਸਵਰਗ ਕਹਿ ਦਈਏ ਕਿ ਜਿੱਥੇ ਰਹਿ ਕੇ ਤੇ ਕਿਸੇ ਨੂੰ ਕੋਈ ਬਹੁਤ ਮੋਕਸ਼ ਦੀ ਪ੍ਰਾਪਤੀ ਹੋ ਜਾਣੀ ਆ। ਜੇਲ੍ਹਾਂ 'ਚੋਂ ਨਿਕਲ ਕੇ ਜੇ ਕਿਸੇ ਬੰਦੇ ਦੇ ਵਿੱਚ ਸਮਰੱਥਾ ਹੈਗੀ ਆ, ਜੇ ਕਿਸੇ ਬੰਦੇ ਦੇ ਵਿੱਚ ਪੋਟੈਂਸ਼ੀਅਲ ਹੈਗਾ ਕਿ ਉਹ ਆਪਣੀ ਕੌਮ ਦੇ ਲਈ ਕੰਮ ਕਰਨਾ ਚਾਹੁੰਦਾ, ਤੇ ਉਹ ਜੇਲ੍ਹ ਦੇ ਵਿੱਚ ਕਿਉਂ ਬੈਠਾ ਰਵੇ? ਉਹ ਹਰ ਹੀਲਾ ਵਰਤੂਗਾ, ਉਹ ਹਰ ਤੌਰ ਤਰੀਕਾ ਉਹਨੂੰ ਅਪਣਾਉਣਾ ਚਾਹੀਦਾ ਕਿ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਤੇ ਆਪਣੀ ਕੌਮ ਦੇ ਲਈ ਕੰਮ ਕਰੇ। ਕਈਆਂ ਦਾ ਕਹਿਣਾ ਕਿ ਬਹੁਤ ਸਾਰੇ ਸਿੰਘਾਂ ਨੇ ਤੀਹ ਤੀਹ ਸਾਲ ਜੇਲ੍ਹ ਕੱਟ ਲਈ ਤੇ ਉਹਨਾਂ ਤੇ ਉਹਨਾਂ ਦੇ ਪਰਿਵਾਰਾਂ ਨੇ ਜੇਲ੍ਹ ਤੋਂ ਰਿਹਾਈ ਨਹੀਂ ਮੰਗੀ, ਨਾ ਹੀ ਉਹਨਾਂ ਨੇ ਕੋਈ ਈਨ ਮੰਨੀ ਤੇ ਨਾ ਹੀ ਉਹਨਾਂ ਨੇ ਕੋਈ ਸਮਝੌਤਾ ਕੀਤਾ। ਇੱਥੇ ਵੇਖੀਏ ਵੀ ਕੀ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਨੇ ਸਰਕਾਰ ਦੇ ਨਾਲ ਕੋਈ ਸਮਝੌਤਾ ਕਰ ਲਿਆ ਜਾਂ ਉਹਨਾਂ ਦੀ ਕੋਈ ਈਨ ਮੰਨ ਲਈ। ਜਿਸ ਦਿਨ ਇਹ ਪਰਿਵਾਰ ਜਾਂ ਭਾਈ ਅੰਮ੍ਰਿਤਪਾਲ ਸਿੰਘ ਕੋਈ ਇਹ ਕੰਮ ਕਰ ਲੂਗਾ, ਉਦਣ ਆਪਾਂ ਸਾਰੇ ਰਲ ਕੇ ਵਿਰੋਧ ਕਰ ਲਾਂਗੇ। ਪਰ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਸਿਰਫ ਇੱਕ ਯੁੱਧ ਨੀਤੀ ਵਰਤਣ ਡਏ ਆ ਤੇ ਯੁੱਧ ਨੀਤੀ ਵਰਤਣਾ ਅਸੂਲਾਂ ਤੋਂ ਭੱਜਣਾ ਨਹੀਂ ਹੁੰਦਾ। ਯੁੱਧ ਨੀਤੀ ਵਰਤਣਾ ਕਿਸੇ ਵੀ ਕਿਸਮ ਦੇ ਨਾਲ ਕਿਰਦਾਰ ਤੋਂ ਡਿੱਗਣਾ ਨਹੀਂ ਹੁੰਦਾ। ਕੋਈ ਸਿੱਖ ਜਿਹੜਾ ਨੌਜਵਾਨਾਂ ਨੂੰ ਨਸ਼ੇ ਛਡਾਉਣ ਦੀ ਗੱਲ ਕਰਦਾ ਹੋਵੇ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ ਹੋਵੇ ਤੇ ਸਿੱਧੇ ਰਾਹ ਪਾਉਣ ਦੀ ਗੱਲ ਕਰਦਾ ਹੋਵੇ, ਉਹਨੂੰ ਉਹਦੀ ਕੁੱਲ ਜਥੇਬੰਦੀ ਦੇ ਸਮੇਤ ਜੇਲ੍ਹ 'ਚ ਡੱਕ ਦਿੱਤਾ ਜਾਂਦਾ। ਤੇ ਸਾਡੇ ਸਵਾਲ ਉਹਨਾਂ ਨੂੰ ਜੇਲ੍ਹ 'ਚ ਡੱਕਣ ਵਾਲਿਆਂ 'ਤੇ ਹੋਣੇ ਚਾਹੀਦੇ ਆ, ਨਾ ਕਿ ਜੇਲ੍ਹ 'ਚ ਜਾਣ ਵਾਲਿਆਂ 'ਤੇ। ਅਸੀਂ ਜੇਲ੍ਹ 'ਚ ਜਾਣ ਵਾਲਿਆਂ ਦੇ ਕਿਰਦਾਰ ਤੇ ਅਸੂਲ ਪਰਖਣ ਲੱਗ ਪੈਂਦੇ ਹਾਂ। ਅਸੀਂ ਇਹ ਵੇਖਣ ਲੱਗ ਪੈਂਦੇ ਹਾਂ ਕਿ ਉਹ ਜੇਲ੍ਹ 'ਚੋਂ ਬਾਹਰ ਆਉਣ ਦੇ ਕਿਹੜੇ ਤੌਰ ਤਰੀਕੇ ਅਪਣਾਉਣ ਡਏ ਆ ਤੇ ਫਿਰ ਉਹਨਾਂ ਤੌਰ ਤਰੀਕਿਆਂ ਨੂੰ ਵੇਖਦੇ ਹਾਂ ਵੀ ਇਹ ਤੌਰ ਤਰੀਕੇ ਤੇ ਫਲਾਣੇ ਫਲਾਣੇ ਸਿਧਾਂਤ ਦੇ ਮੁਤਾਬਕ ਸਹੀ ਨਹੀਂ ਹੈਗੇ। ਕੱਲ੍ਹ ਇਹਨੇ ਇਹ ਗੱਲ ਕੀਤੀ ਸੀ, ਅੱਜ ਇਹ ਆਹ ਗੱਲ ਕਰੀ ਜਾਂਦਾ। ਕੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਦੇ ਸਮੇਂ ਦੇ ਦੌਰਾਨ ਕਦੇ ਕੋਈ ਆਪਣੇ ਫੈਸਲੇ ਬਦਲੇ ਆ? ਕੀ ਕਹੀਂ ਕਦੀ ਆਪਣੇ ਬਦਲਦੇ ਹਾਲਾਤਾਂ ਦੇ ਦੌਰਾਨ ਆਪਣੇ ਕੰਮਕਾਰ ਦੇ ਤਰੀਕੇ, ਆਪਣੇ ਹੋਰ ਕਾਰਜ ਬਦਲੇ ਆ? ਤੇ ਜੇਕਰ ਬਦਲੇ ਆ ਤੇ ਹਰ ਬੰਦੇ ਨੂੰ ਇਹ ਹੱਕ ਆ ਕਿ ਜਿਹੜਾ ਬੰਦਾ ਇੱਕ ਮਜ਼ਲੂਮ ਆ, ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ, ਜਿਹੜਾ ਬੰਦਾ ਸਰਕਾਰੀ ਤਸ਼ੱਦਦ ਦੇ ਕਾਰਨ ਜੇਲ੍ਹ ਦੇ ਵਿੱਚ ਬੈਠਾ ਵਾ, ਉਹਦੇ ਕੋਲੇ ਹਰੇਕ ਹੱਕ ਆ ਕਿ ਉਹ ਹਰੇਕ ਤੌਰ ਤਰੀਕਾ ਅਪਣਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ। ਸੋ ਇੱਥੇ ਨੈਤਿਕ ਬੋਝ ਜਿਹੜਾ ਉਹ ਸਰਕਾਰ 'ਤੇ ਹੋਣਾ ਚਾਹੀਦਾ, ਨਾ ਕਿ ਉਹਨਾਂ ਸਿੰਘਾਂ 'ਤੇ ਹੋਣਾ ਚਾਹੀਦਾ ਜਿਹੜੇ ਪਿਛਲੇ ਇੱਕ ਸਾਲ ਤੋਂ ਬੇਗੁਨਾਹ ਹੋਣ ਦੇ ਬਾਵਜੂਦ ਜੇਲ੍ਹ ਦੇ ਵਿੱਚ ਬੈਠੇ ਆ। ਜਿਹੜੇ ਬੰਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕਰਨ ਡਏ ਆ ਕਿ ਤੂੰ ਸਾਢੇ ਪੰਜ ਸੌ ਐਮ ਪੀਸ ਦੇ ਵਿੱਚੋਂ ਇੱਕ ਐਮ ਪੀ ਬਣ ਕੇ ਕੀ ਕਰ ਲਏਗਾ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਹੀ ਪਤਾ ਨੇ। ਉਹਨਾਂ ਨੂੰ ਪਤਾ ਵਾ ਕਿ ਇਸ ਸਿਸਟਮ ਦੇ ਵਿੱਚ ਸਾਢੇ ਪੰਜ ਸੌ ਪੰਜ ਸੌ ਤਰਤਾਲੀ ਬੰਦਿਆਂ ਦੇ ਵਿੱਚ ਬਹਿ ਕੇ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਈਵਨ ਪੰਜਾਬ ਦੇ ਤੇਰਾਂ ਐਮ ਪੀ ਬਹਿ ਕੇ ਵੀ ਉੱਥੇ ਕੁਛ ਨਹੀਂ ਕਰ ਸਕਦੇ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਇਸ ਇਲੈਕਸ਼ਨ ਦੇ ਵਿੱਚ ਕੰਟੈਸਟ ਕਰਨਾ ਕਿਸੇ ਕਿਸਮ ਦੀ ਕੋਈ ਸਮਾਜਿਕ, ਕੋਈ ਲੋਕਤੰਤਰੀ ਗੰਦਗੀ ਸਾਫ਼ ਕਰਨਾ ਨਹੀਂ ਹੈਗਾ। ਸਿਰਫ ਤੇ ਸਿਰਫ ਇੱਕੋ ਇੱਕ ਮਕਸਦ ਆ ਕਿ ਯੁੱਧ ਨੀਤੀ, ਕਿ ਇਸ ਤੌਰ ਤਰੀਕੇ ਨੂੰ ਵਰਤ ਕੇ, ਇਸ ਆਪਸ਼ਨ ਨੂੰ ਵਰਤ ਕੇ ਤੇ ਆਪਣੀ ਤੇ ਆਪਣੇ ਸਿੰਘਾਂ ਦੀ ਰਿਹਾਈ ਕਰਵਾਉਣੀ। ਚੋਣਾਂ ਲੜਨ ਦਾ ਫੈਸਲਾ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਾ ਕੋਈ ਕਾਨੂੰਨ ਤੋੜਿਆ, ਨਾ ਕੋਈ ਪੰਥਕ ਮਰਿਆਦਾ ਤੋੜੀ ਆ, ਨਾ ਕੋਈ ਨੈਤਿਕਤਾ ਦਾ ਅਸੂਲ ਤੋੜਿਆ, ਨਾ ਕੋਈ ਸਮਝੌਤਾ ਕੀਤਾ ਤੇ ਨਾ ਹੀ ਕੋਈ ਈਨ ਮੰਨੀ ਆ। ਬੇਫਿਕਰ ਰਹੋ, ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਇਦਾਂ ਦਾ ਕੁਝ ਕਰਨਗੇ, ਆਪਾਂ ਸਾਰੇ ਰਲ ਕੇ ਉਹਨਾਂ ਦਾ ਵਿਰੋਧ ਕਰਾਂਗੇ। ਪਰ ਇਸ ਸਮੇਂ ਉਹਨਾਂ ਦੇ ਲਏ ਇਸ ਫੈਸਲੇ ਦੀ ਬੈਕਗਰਾਉਂਡ ਸਮਝੀਏ ਤੇ ਉਹਨਾਂ ਦਾ ਸਾਥ ਦਈਏ।